ਕਰਾਤਾ ਜੀ ਬੰਦ?
ਕਿਤੇ ਬੜਾ ਬੰਦ ਕਰਾਉਣਾ ਪਏਗਾ ਫੇਰ।
ਹੋ ਗਿਆ ਜੀ, ਹੋ ਗਿਆ, ਹੋ ਗਿਆ। ਬੇਨਤੀ ਮੰਨ ਲਈ। ਹਾਂ,
ਮੰਨ ਲਈ ਬੇਨਤੀ, ਮੰਨ ਲਈ ਵੀਰੇ ਬੇਨਤੀ।
ਹਾਂਜੀ ਵੀਰ ਜੀ।
ਠੀਕ ਹੈ।
ਨਾ ਸਾਨੂੰ ਵੀ ਦਿਹਾੜੀ ਤਾਂ ਦਿਓ ਨਾ ਫਿਰ, ਅਸੀਂ ਕਿੱਥੇ ਜਾਈਏ?
4 ਵਜੇ ਖੁੱਲ੍ਹੀ ਬਥੇਰਾ ਹੋਈ, 4 ਵਜੇ।
ਸਾਨੂੰ ਤਾਂ ਦਿਹਾੜੀ ਦਾ ਭਾਈ, ਰੋਟੀ ਤਾਂ ਘਰੋਂ ਖਾਣੀ ਹੈ।
ਸਾਢੇ 10 ਮਹੀਨਿਆਂ ਦੇ ਅਸੀਂ ਬਾਰਡਰ ਤੇ ਬੈਠੇ, ਦਿਓ ਕੀ ਦਿੰਦੇ ਹੋ? ਚਾਹੇ ਜੋ ਤੁਸੀਂ ਕਹਿੰਦੇ ਦਿਹਾੜੀ ਦਿਓ, ਸਾਢੇ 10 ਮਹੀਨਿਆਂ ਤੋਂ ਅਸੀਂ ਤੁਹਾਡੇ ਕਰਕੇ, ਜੇ ਠੇਕੇ ਬੰਦ ਹੋ ਗਏ, ਉਸ ਤੋਂ ਬਾਅਦ ਤੁਸੀਂ ਕੀ ਕਰੋਗੇ?
ਇੱਕ ਮਿੰਟ।
ਜੇ ਠੇਕੇ ਬੰਦ ਹੋ ਗਏ, ਫਿਰ ਕੀ ਕਰੋਗੇ? ਜ਼ਿਮੀਂਦਾਰ ਜੇ ਮਰ ਗਿਆ, ਕੌਣ ਆਊ ਠੇਕੇ ਤੋੜ?
ਕਿਸਾਨ ਮਰ ਗਿਆ, ਦੁਕਾਨ ਵਾਲਾ ਗਿਆ।
ਹਾਂਜੀ।
ਹਾਂਜੀ, ਇਹ ਕਹਿ ਰਹੇ ਨੇ ਦਿਹਾੜੀ ਦਾ ਆਪਾਂ ਸਾਨੂੰ ਵੀ ਦਵੋ, ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਦਿਹਾੜੀ ਤਾਂ ਅਸੀਂ ਦੇ ਵੀ ਦੇਵਾਂਗੇ, ਕੋਈ ਐਡੀ ਖਾਸ ਗੱਲ ਨਹੀਂ ਹੈਗੀ, ਪਰ ਅਸੀਂ ਇਹ ਕਹਿੰਦੇ ਆ ਵੀ ਜੇ ਜ਼ਿਮੀਂਦਾਰ ਨਾ ਬਚਿਆ ਤਾਂ ਦੁਕਾਨਾਂ ਉਦੋਂ ਪਹਿਲਾਂ ਜਾਣਗੀਆਂ, ਦੁਕਾਨਾਂ ਨਹੀਂ ਬਚਣੀਆਂ।
ਹਾਂਜੀ ਬਾਈ, ਆ ਲਈ ਬਾਈ, ਤੁਸੀਂ ਕਹਿ ਰਹੇ ਹੋ ਦਿਹਾੜੀ ਦੱਪਾ ਦਿਓ, ਪਰ ਇਹ ਕਹਿ ਰਹੇ ਨੇ ਵੀ ਦਿਹਾੜੀ ਦੇ ਦਿੰਦੇ ਆ, ਜੇ ਗੱਲ ਹੈ ਕੋਈ।
ਵੱਡੇ ਵੀਰ ਜੀ, ਕਿਹੜਾ ਦਿੰਦਾ ਦਿਹਾੜੀ ਯਾਰ? ਕੌਣ ਦਿੱਤਾ ਦਿਹਾੜੀ? ਕੋਈ ਨਹੀਂ ਦਿੰਦਾ ਕਿਸੇ ਨੂੰ ਯਾਰ।
ਦਵੋਗੇ ਜੀ ਦਿਹਾੜੀ?
ਦਿਹਾੜੀ ਦੇਵਾਂਗੇ, ਆ ਜਾ ਬੈਠ ਉੱਥੇ ਸਾਡੇ ਬਰਾਬਰ ਬੈਠ, ਆ ਜਾ, ਆ ਜਾ ਉੱਥੇ ਧਰਨੇ ਤੇ ਬੈਠ, ਦਿਹਾੜੀ ਦੇਵਾਂਗੇ, ਆ ਜਾ।
ਰੋਟੀ ਵੀ ਦਿਹਾੜੀ
ਰੋਟੀ ਨਾਲ ਸ਼ਾਮ ਤੱਕ, ਸ਼ਾਮ ਤੱਕ ਰੋਟੀ ਵੀ ਮਿਲੂਗੀ।
ਚੈਲੰਜ ਕਰ ਗਿਆ।
ਰੋਟੀ ਮਿਲੂ ਸ਼ਾਮ ਤੱਕ।
ਸਾਨੂੰ ਤਾਂ ਮਿਲ ਜਾਣੀ, ਟੱਬਰ ਨੂੰ ਕੌਣ ਦਊਗਾ?
ਤੇ ਕੱਲ੍ਹ ਨੂੰ ਤੂੰ ਕਹੇਗਾ ਸਾਡੇ
ਦਿਹਾੜੀ ਜਿਹੜੀ ਦਿਹਾੜੀ ਲੈ ਕੇ ਜਾਵੇਂਗਾ।
ਵਾਹਿਗੁਰੂ ਜੀ ਰਹਿਣ ਦਿਓ।
ਦਿਹਾੜੀ ਹੁਣ ਉਹ ਇੱਥੋਂ ਵੀ ਦਿਹਾੜੀ ਲਿਆਵੇਗਾ, ਇੱਥੋਂ ਵੀ ਦਿਹਾੜੀ ਲਿਆਊ ਨਾ, ਇਹ ਦਿਹਾੜੀ ਲਿਆਊ ਇੱਥੋਂ, ਉਹੀ ਦਿਹਾੜੀ ਰੋਟੀ ਰੋਟੀ ਤੋਂ ਲੈ ਕੇ ਦਿਹਾੜੀ ਦੇਵਾਂਗੇ।
ਆ ਕੇ ਬੈਠੇ ਰੋਟੀ।
ਚਾਹ ਫ੍ਰੀ, ਦੁੱਧ ਫ੍ਰੀ ਸ਼ਾਮ ਤੱਕ।
ਹੋਰ ਦੁਕਾਨਦਾਰਾਂ ਨੂੰ ਕੀ ਬੇਨਤੀ?
ਦੁਕਾਨਦਾਰ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਦੇਖੋ, ਅੱਜ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਨੂੰ 4 ਵਜੇ ਤੱਕ ਇਹ ਆਪਾਂ ਨੇ ਇਹ ਭਾਰਤ ਬੰਦ ਕੀਤਾ ਹੈਗਾ ਪੰਜਾਬ ਜਾਣੀ ਕਿ, ਤੇ ਜੇ ਅੱਜ ਆਪਾਂ ਦੁਕਾਨਾਂ ਨਹੀਂ ਖੋਲ੍ਹਾਂਗੇ, ਕੋਈ ਫਰਕ ਨਹੀਂ ਪੈਣਾ, ਇੱਕ ਦਿਨ ਨਾਲ ਕੋਈ ਫਰਕ ਨਹੀਂ ਪੈਂਦਾ। ਜੇ ਇਹੀ ਦੁਕਾਨਾਂ ਵੱਡੇ ਵੱਡੇ ਮਾਲ ਖੋਲ੍ਹ ਕੇ ਅਡਾਨੀਆਂ ਅੰਬਾਨੀਆਂ ਨੇ, ਤਾਂ ਦੁਕਾਨਦਾਰ ਕੀ ਕਰਨਗੇ? ਉਸ ਤੋਂ ਬਾਅਦ ਕੋਈ ਹੱਲ ਨਹੀਂ, ਕੁਛ ਨਹੀਂ।
ਇਹ ਦੁਕਾਨਦਾਰ ਜਿਹੜੇ ਨੇ, ਆਪਾਂ ਟੀਫਨ ਚੱਕ ਕੇ ਬੜੇ ਬੜੇ ਮਾਲਾਂ ਤੇ ਜਾਇਆ ਕਰਾਂਗੇ ਕੰਮ ਕਰਨ।